ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ New style boliyan ਤੇ। ਤੇ ਅੱਜ ਆਪਾਂ ਦਿਉਰ ਭਰਜਾਈ ਤੇ ਬੋਲੀਆਂ ਲੈ ਕੇ ਆਏ ਹਾਂ ਤੇ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਸੋਹਣੀਆਂ ਬੋਲੀਆਂ ਲੱਗਣਗੀਆਂ। ਇਹ ਲੰਮੀਆਂ ਬੋਲੀਆਂ ਨੇ ਦਿਉਰ ਭਰਜਾਈ ਤੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਖਾਰੀ, ਨੀ ਸਹੁੰ ਲੱਗੇ ਕਾਦਰ ਦੀ, ਸਹੁੰ ਲੱਗੇ ਕਾਦਰ ਦੀ, ਲੱਗਦੀ ਜੱਗ ਤੋਂ ਪਿਆਰੀ। ਨੀ ਤੇਰਾ ਸੇਵਾਦਾਰ ਭਾਬੀਏ, ਤੇਰਾ ਸੇਵਾਦਾਰ ਭਾਬੀਏ, ਭਾਵੇਂ ਪਿੰਡ ਦੇ ਵਿੱਚ ਹੈ ਸਰਦਾਰੀ, ਲਾ ਕੇ ਪੱਗਾਂ ਭਾਬੀਏ, ਸ਼ੌਂਕੀ ਦਿਓਰ ਨਾਲ ਯਾਰੀ, ਲਾ ਕੇ ਪੱਗਾਂ ਭਾਬੀਏ, ਸ਼ੌਂਕੀ ਦਿਓਰ ਨਾਲ ਯਾਰੀ, ਲਾ ਕੇ ਪੱਗਾਂ ਭਾਬੀਏ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਤਾਰੀ, ਓ ਗਿੱਟਿਆਂ ਨੂੰ ਬੰਨ੍ਹ ਘੁੰਗਰੂ, ਗਿੱਟਿਆਂ ਨੂੰ ਬੰਨ੍ਹ ਘੁੰਗਰੂ, ਛਾਲ ਗਿੱਧੇ ਵਿੱਚ ਮਾਰੀ। ਨੀ ਲੱਕ ਤਾਂ ਵਲਾਵਾਂ ਖਾ ਗਿਆ, ਲੱਕ ਤਾਂ ਵਲਾਵਾਂ ਖਾ ਗਿਆ, ਚੁੰਨੀ ਅੰਬਰੀਂ ਵਗਾ ਕੇ ਮਾਰੀ। ਨੀ ਭੱਜ ਜਾਵੇ ਦਿਓਰ, ਭੱਜ ਜਾਵੇ ਦਿਓਰਾ, ਨਹੀਂ ਨਿਭਦੀ ਜੇ ਯਾਰੀ, ਭੱਜ ਜਾਵੇ ਦਿਓਰਾ, ਨਹੀਂ ਨਿਭਦੀ ਜੇ ਯਾਰੀ। ਜਦ ਮੁੰਡਿਆ ਤੇਰੀ ਪੈਂਦੀ ਰੋਪਣ, ਜਦ ਮੁੰਡਿਆ ਤੇਰੀ ਪੈਂਦੀ ਰੋਪਣ, ਮੈਂ ਵੀ ਵੇਖਣ ਆਈ। ਵੇ ਸਿਰ ਤੇਰੇ ਤੇ ਹਰਾ ਮੂੰਗੀਆ, ਸਿਰ ਤੇਰੇ ਤੇ ਹਰਾ ਮੂੰਗੀਆ, ਗੁੱਟ ਤੇ ਘੜੀ ਸਜਾਈ। ਮੈਥੋਂ ਪਹਿਲਾਂ ਵੇ ਕਿਹੜੀ ਨਾਰ ਹੰਢਾਈ, ਮੈਥੋਂ ਪਹਿਲਾਂ ਵੇ ਕਿਹੜੀ ਨਾਰ ਹੰਢਾਈ, ਤੈਥੋਂ ਪਹਿਲਾਂ ਨੀ ਭਾਬੋ ਨਾਰ ਹੰਢਾਈ, ਤੈਥੋਂ ਪਹਿਲਾਂ ਨੀ ਭਾਬੋ ਨਾਰ ਹੰਢਾਈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਟੈਣਾ, ਵੇ ਸਾਰਾ ਦਿਨ ਅੱਜ ਪਊਗਾ ਗਿੱਧਾ, ਸਾਰਾ ਦਿਨ ਅੱਜ ਪਊਗਾ ਗਿੱਧਾ, ਹਾਲ ਦਿਲਾਂ ਦਾ ਕਹਿਣਾ। ਕੱਲ੍ਹ ਤੂੰ ਕਿਧਰੇ ਮੈਂ ਕਿਧਰੇ ਤੁਰ ਜੂੰ, ਕੱਲ੍ਹ ਤੂੰ ਕਿਧਰੇ ਮੈਂ ਕਿਧਰੇ ਤੁਰ ਜੂੰ, ਫੇਰ ਨੀ ਰਲ ਕੇ ਬਹਿਣਾ। ਸਭਨਾਂ 'ਚ ਰਹਿ ਖੇਡਦਾ ਛੋਟਾ ਦਿਓਰ ਭਾਬੀਆਂ ਦਾ ਗਹਿਣਾ, ਸਭਨਾਂ 'ਚ ਰਹਿ ਖੇਡਦਾ ਛੋਟਾ ਦਿਓਰ ਭਾਬੀਆਂ ਦਾ ਗਹਿਣਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਾਵੇ, ਨੀ ਕੰਮ ਨੀ ਸੁਣੀਂਦਾ, ਕਾਰ ਨੀ ਸੁਣੀਂਦਾ, ਕੰਮ ਨੀ ਸੁਣੀਂਦਾ, ਕਾਰ ਨੀ ਸੁਣੀਂਦਾ, ਕੀ ਝਗੜੇ ਕੀ ਝੇੜੇ। ਜੇ ਮੇਰੀ ਇੱਕ ਮੰਨ ਜੇ, ਜੇ ਮੇਰੀ ਇੱਕ ਮੰਨ ਜੇ, ਸਿੱਧਾ ਸੁਰਗ ਨੂੰ ਜਾਵੇਂ। ਦਿਓਰਾ ਤਾਸ਼ ਖੇਡ ਲੈ, ਦਿਓਰਾ ਤਾਸ਼ ਖੇਡ ਲੈ, ਬੋਤਾ ਬੰਨ੍ਹੀਏ ਤੋਹਤ ਦੀ ਛਾਵੇਂ, ਦਿਓਰਾ ਤਾਸ਼ ਖੇਡ ਲੈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਘਰੀਏ, ਨੀ ਰੰਗ ਵਿੱਚ ਭੰਗ ਪੈ ਗਿਆ। ਗੱਲਾਂ ਕਰ ਗਈ ਲਾਹੌਰ ਖਰੀਆਂ, ਨੀ ਹੱਸਦੀ ਨੇ ਫੁੱਲ ਮੰਗਿਆ, ਹੱਸਦੀ ਨੇ ਫੁੱਲ ਮੰਗਿਆ, ਦਿਲ ਦੀਆਂ ਸੱਧਰਾਂ ਤਰੀਆਂ। ਤੇਰੇ ਪਿੱਛੇ ਲੱਗ ਭਾਬੀਏ, ਲਾਹਨਤਾਂ ਦਿਓਰ ਨੇ ਜਰੀਆਂ, ਤੇਰੇ ਪਿੱਛੇ ਲੱਗ ਭਾਬੀਏ, ਲਾਹਨਤਾਂ ਦਿਓਰ ਨੇ ਜਰੀਆਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਸਾਹਿਬ ਰਾੜਾ, ਵੇ ਜਰਗ ਜਰਿਆੜੀ ਦੇ ਸਾਹਮਣੇ, ਜਰਗ ਜਰਿਆੜੀ ਦੇ ਸਾਹਮਣੇ, ਨਹਿਰੋਂ ਪਾਰ ਲਸੇੜਾ, ਗੁੜ ਪੁਰਾਣਾ ਦੇਣ ਮੱਝਾਂ ਨੂੰ, ਗੁੜ ਪੁਰਾਣਾ ਦੇਣ ਮੱਝਾਂ ਨੂੰ ਕਾੜ੍ਹਾ ਕਾੜ੍ਹਾ ਕਾੜ੍ਹਾ, ਭਾਬੀ ਦੇਵਰ ਦਾ ਸਭ ਤੋਂ ਰਿਸ਼ਤਾ ਗਾੜ੍ਹਾ, ਭਾਬੀ ਦੇਵਰ ਦਾ ਸਭ ਤੋਂ ਰਿਸ਼ਤਾ ਗਾੜ੍ਹਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਟਾਬੀ। ਫੁੱਲਾਂ ਵਿੱਚੋਂ ਫੁੱਲ ਚੁਣੀਂਦਾ, ਫੁੱਲਾਂ ਵਿੱਚੋਂ ਫੁੱਲ ਚੁਣੀਂਦਾ, ਫੁੱਲ ਚੁਣੀਂਦਾ ਗੁਲਾਬੀ। ਪਰੀਆਂ ਵਿੱਚੋਂ ਪਰੀ ਚੁਣੀਂਦੀ, ਸੂਹੀ ਲਾਲ ਗੁਲਾਬੀ, ਗੁਲਾਬੀ ਭਾਬੀ ਨੇ ਕਰਤਾ ਦਿਓਰ ਸ਼ਰਾਬੀ, ਗੁਲਾਬੀ ਭਾਬੀ ਨੇ ਕਰਤਾ ਦਿਓਰ ਸ਼ਰਾਬੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਡਾਮਾ, ਨੀ ਭਾਬੀ ਬਣ ਦਰਦਣ, ਤੇਰੀ ਬੱਕਰੀ ਚਾਰ ਲਿਆਵਾਂ, ਤੇਰੇ ਰੰਗ ਵਰਗਾ ਬੇਰੀਏ ਤੋਂ ਬੇਰ ਲਿਆਵਾਂ, ਮੁੰਡਾ ਜੰਮ ਭਾਬੀਏ, ਪਿੰਡ ਨੂੰ ਸ਼ਰਾਬ ਪਿਲਾਵਾਂ, ਮੁੰਡਾ ਜੰਮ ਭਾਬੀਏ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਾਰੀ, ਬਈ ਗੋਰੀ ਗੋਰੀ ਨਾਰ ਦੇਖ ਕੇ, ਗੋਰੀ ਗੋਰੀ ਨਾਰ ਦੇਖ ਕੇ ਜਾਂਦੀ ਏ ਜੱਟਾਂ ਦੀ ਮੱਤ ਮਾਰੀ। ਬਈ ਤਾਰੇ ਗਿਣ ਗਿਣ ਕੇ, ਤਾਰੇ ਗਿਣ ਗਿਣ ਕੇ ਸਾਰੀ ਰਾਤ ਗੁਜ਼ਾਰੀ, ਅੱਖੀਆਂ 'ਚ ਪਾ ਰੱਖਦੀ, ਕਾਲਾ ਦਿਓਰ ਕਜਲੇ ਦੀ ਧਾਰੀ, ਅੱਖੀਆਂ 'ਚ ਪਾ ਰੱਖਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਹੀਏ, ਵੇ ਆਪੇ ਲੱਗ ਜਾਂਦੀ, ਆਪੇ ਲੱਗ ਜਾਂਦੀ ਸੋਚ ਕਿਹਦੇ ਨਾਲ ਲਾਈਏ, ਸੋਹਣੇ ਯਾਰਾਂ ਦਾ ਨਿੱਤ ਮੁਕਲਾਵਾ ਜਾਈਏ, ਜਿਸ ਘਰ ਦਿਓਰ ਨਹੀਂ ਨਿੱਜ ਮੁਕਲਾਵੇ ਜਾਈਏ, ਜਿਸ ਘਰ ਦਿਓਰ ਨਹੀਂ ਨਿੱਜ ਮੁਕਲਾਵੇ ਜਾਈਏ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਹੀਏ। ਪਿੰਡਾਂ ਵਿੱਚ ਆਇਆ ਮੇਲਾ ਸੁਣੀਂਦਾ, ਪਿੰਡਾਂ ਵਿੱਚ ਆਇਆ ਮੇਲ ਸੁਣੀਂਦਾ, ਹਾਰ ਸ਼ਿੰਗਾਰ ਲਗਾਇਆ, ਗਹਿਣੇ ਗੱਟੇ ਪਾਏ ਸਭ ਨੇ, ਰੰਗ ਹੈ ਦੂਣ ਸਵਾਇਆ, ਦੇਵਰ ਭਾਬੀ ਨੇ ਗਿੱਧਾ ਖੂਬ ਰਚਾਇਆ, ਦੇਵਰ ਭਾਬੀ ਨੇ ਗਿੱਧਾ ਖੂਬ ਰਚਾਇਆ। ਵੀਡੀਓ ਜੇ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਦੱਸੋ ਕਿਹੜੀ ਬੋਲੀ ਤੁਹਾਨੂੰ ਬਹੁਤ ਪਸੰਦ ਆਈ। ਧੰਨਵਾਦ।